ਲੋਕ ਸਭਾ ਚੋਣਾਂ 2024 ਦੇ ਲਈ ਚੋਣ ਪ੍ਰਚਾਰ ਹੈ ਇਸ ਵਕਤ ਜੋ ਵੱਖ-ਵੱਖ ਪਾਰਟੀਆਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਸੋ ਲੋਕ ਸਭਾ ਚੋਣਾਂ, ਲੋਕ ਸਭਾ ਸੀਟ ਲੁਧਿਆਣਾ ਦੀ ਭਾਜਪਾ ਦੇ ਉਮੀਦਵਾਰ ਰਵਨੀਤ ਬਿੱਟੂ ਦੇ ਵੱਲੋਂ ਕੱਲ੍ਹ ਇੱਥੇ ਇੱਕ ਜਨਤਕ ਮੀਟਿੰਗ ਕੀਤੀ ਜਾ ਰਹੀ ਹੈ। ਉਹਨਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਲਈ ਗ੍ਰਹਿ ਮੰਤਰੀ ਅਮਿਤ ਸ਼ਾਹ ਖੁਦ ਇੱਥੇ ਕੱਲ੍ਹ ਆ ਰਹੇ ਨੇ। ਸੋ ਇੰਤਜ਼ਾਮ ਹੈ, ਤੁਹਾਨੂੰ ਦਿਖਾ ਦਿੰਦੇ ਆ ਕਿ ਇੰਤਜ਼ਾਮ ਕਿਸ ਤਰ੍ਹਾਂ ਦੇ ਨੇ, ਕਿਸ ਤਰ੍ਹਾਂ ਦੀਆਂ ਤਿਆਰੀਆਂ ਹੋ ਰਹੀਆਂ ਨੇ। ਦੇਖ ਸਕਦੇ ਹੋ ਕਿ ਲੋਕ ਸਭਾ ਚੋਣਾਂ 2024 ਦੇ ਲਈ ਜੋ ਇਸ ਵਕਤ ਦਿਨ ਨੇ ਥੋੜ੍ਹੇ ਰਹਿ ਗਏ ਨੇ, ਕਿਉਂਕਿ VOTING ਹੈ ਪੰਜਾਬ ਦੇ ਵਿੱਚ 1 ਜੂਨ ਨੂੰ ਹੋਣ ਜਾ ਰਹੀ ਹੈ। VOTING ਦੇ ਲਈ ਫਿਰ ਥੋੜ੍ਹੇ ਦਿਨ ਰਹਿ ਗਏ ਨੇ ਔਰ ਸਾਰੀਆਂ ਹੀ ਪਾਰਟੀਆਂ ਵੱਲੋਂ ਜੋ ਚੋਣ ਪ੍ਰਚਾਰ ਹੈ ਇਸ ਵਕਤ ਤੇਜ਼ੀ ਦੇ ਨਾਲ ਕੀਤਾ ਜਾ ਰਿਹਾ ਹੈ। ਲੁਧਿਆਣੇ ਦੇ ਵਿੱਚ ਵੀ ਇਸ ਵਕਤ ਜੋ ਚੋਣ ਪ੍ਰਚਾਰ ਹੈ ਵੱਖ-ਵੱਖ ਪਾਰਟੀਆਂ ਦੇ ਵੱਲੋਂ ਜੋ ਤੇਜ਼ੀ ਨਾਲ ਕੀਤਾ ਜਾ ਰਿਹਾ ਹੈ। ਭਾਜਪਾ ਦੀ ਗੱਲ ਕਰੀਏ ਤਾਂ ਭਾਜਪਾ ਦੇ ਵੱਲੋਂ ਕੱਲ੍ਹ ਲੁਧਿਆਣੇ ਦੇ ਜੋ ਬਾਈਪਾਸ ਇਲਾਕੇ ਦੇ ਨਜ਼ਦੀਕ ਜੋ ਇੱਕ ਦਾਣਾ ਮੰਡੀ ਹੈ, ਦਾਣਾ ਮੰਡੀ ਦੇ ਵਿੱਚ ਇੱਕ ਆਯੋਜਨ ਕੀਤਾ ਜਾ ਰਿਹਾ ਹੈ, ਜਨਤਕ ਮੀਟਿੰਗ ਕੀਤੀ ਜਾ ਰਹੀ ਹੈ, ਜਿਸ ਵਿੱਚ ਅਮਿਤ ਸ਼ਾਹ ਜੋ ਮੌਜੂਦ ਰਹਿਣਗੇ। ਅਮਿਤ ਸ਼ਾਹ ਇੱਥੇ ਆਉਣਗੇ ਔਰ ਜੋ ਲੁਧਿਆਣੇ ਦੇ ਲੋਕਾਂ ਨੂੰ ਸੰਬੋਧਨ ਕਰਨਗੇ। ਇਸ ਦੇ ਨਾਲ ਨਾਲ ਜੇ ਗੱਲ ਕਰੀਏ ਸੁਰੱਖਿਆ ਪ੍ਰਬੰਧਾਂ ਦੀ, ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਰਾਹੀਂ ਕਿ ਸੁਰੱਖਿਆ ਦੇ ਪ੍ਰਬੰਧ ਇਸ ਵਕਤ ਪੁਖਤਾ ਤਿਆਰੀਆਂ ਨੇ ਜੋ ਕੀਤੀਆਂ ਜਾ ਰਹੀਆਂ ਨੇ। ਸੈਂਟਰਲ ਦੀਆਂ ਏਜੰਸੀਆਂ ਅਤੇ ਪੰਜਾਬ ਪੁਲਿਸ ਜੋ ਮਿਲ ਕੇ ਇਹ ਸੁਰੱਖਿਆ ਦੇ ਪ੍ਰਬੰਧ ਕਰ ਰਹੀ ਹੈ ਔਰ ਜੋ ਦੇਖ ਸਕਦੇ ਹੋ ਕਿ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਜੋ ਗਰਮੀ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਪੱਖਿਆਂ ਦੇ ਇੰਤਜ਼ਾਮ ਕੀਤੇ ਜਾ ਰਹੇ ਨੇ। ਇਸ ਦੇ ਨਾਲ ਨਾਲ ਜੋ ਸੁਰੱਖਿਆ ਨੂੰ ਪੁਖਤਾ ਕਰਨ ਦੇ ਲਈ CCTV ਕੈਮਰੇ ਵੀ ਲਗਾਏ ਜਾ ਰਹੇ ਨੇ ਤਾਂ ਕਿ ਚੱਪੇ ਚੱਪੇ ਤੇ ਨਿਗਰਾਨੀ ਆ ਜੋ ਰੱਖੀ ਜਾ ਸਕੇ। ਸੋ ਇਸ ਦੇ ਨਾਲ ਜੇ ਗੱਲ ਕਰੀਏ ਅਮਿਤ ਸ਼ਾਹ ਦੇ ਆਉਣ ਤੇ ਜਾਣ ਦੀ, ਤੇ ਅਮਿਤ ਸ਼ਾਹ ਕੱਲ੍ਹ ਇਸ ਸਥਾਨ ਤੇ ਲਗਭਗ ਸ਼ਾਮੀ 4 ਵਜੇ ਪਹੁੰਚ ਜਾਣਗੇ। ਐਤਵਾਰ ਨੂੰ ਜੋ ਇੱਥੇ ਸ਼ਾਮੀ 4 ਵਜੇ ਇੱਥੇ ਪਹੁੰਚ ਜਾਣਗੇ। ਸੋ 4 ਵਜੇ ਉਹ ਜੋ ਇੱਥੇ ਇੱਕ ਹੈਲੀਕਾਪਟਰ ਦੇ ਰਾਹੀਂ ਪਹੁੰਚਣਗੇ, ਜਿਸ ਦੇ ਲਈ ਜੋ ਇਹ ਪ੍ਰੋਗਰਾਮ ਹੈ ਉਸ ਦੇ ਨਜ਼ਦੀਕ ਹੀ ਇੱਕ ਹੈਲੀਪੈਡ ਵੀ ਤਿਆਰ ਕੀਤਾ ਗਿਆ ਵਾ ਤੇ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਜੋ ਹੈਲੀਪੈਡ ਦੇ ਨਾਲ ਨਾਲ ਇੱਕ ਐਮਰਜੈਂਸੀ ਹੈਲੀਪੈਡਸ ਵੀ ਸ਼ਹਿਰ ਦੇ ਵਿੱਚ ਬਣਾਏ ਗਏ ਨੇ। ਸੋ ਇਸ ਵਕਤ ਤਿਆਰੀਆਂ ਦੇਖ ਸਕਦੇ ਹੋ ਕਿ ਮੁਕੰਮਲ ਤਿਆਰੀਆਂ ਜੋ ਕੀਤੀਆਂ ਜਾ ਰਹੀਆਂ ਪਈਆਂ ਨੇ। ਭਾਜਪਾ ਦੇ ਉਮੀਦਵਾਰ ਰਵਨੀਤ ਬਿੱਟੂ ਦੇ ਹੱਕ 'ਚ ਚੋਣ ਪ੍ਰਚਾਰ ਕਰਨ ਦੇ ਲਈ ਜੋ ਇੱਥੇ ਕੱਲ੍ਹ ਜੋ ਗ੍ਰਹਿ ਮੰਤਰੀ ਦੇਸ਼ ਦੇ ਅਮਿਤ ਸ਼ਾਹ ਇੱਥੇ ਪਹੁੰਚ ਰਹੇ ਨੇ। ਸੋ ਦੇਖ ਸਕਦੇ ਹੋ ਕਿ ਜੋ ਤਿਆਰੀਆਂ ਇਸ ਵਕਤ ਪੁਖਤਾ ਕੀਤੀਆਂ ਜਾ ਰਹੀਆਂ ਨੇ, ਚੱਪੇ ਚੱਪੇ ਤੇ ਪੁਲਿਸ ਤਾਇਨਾਤ ਕੀਤੀ ਹੋਈ ਹੈ ਔਰ ਜੋ ਇਲਾਕਾ ਵਾ ਪੂਰਾ ਛਾਉਣੀ ਦੇ ਵਿੱਚ ਤਬਦੀਲ ਕੀਤਾ ਗਿਆ ਵਾ। ਸੋ ਸਪੈਸ਼ਲ ਜੋ ਏਜੰਸੀਆਂ ਦੇ ਜੋ ਜਵਾਨ ਨੇ ਉਹਨਾਂ ਨੂੰ ਵੀ ਇੱਥੇ ਬੁਲਾਇਆ ਗਿਆ ਵਾ ਤਾਂ ਕਿ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ। ਇਸ ਕਰਕੇ ਜੋ ਇਸ ਵਕਤ ਇਲਾਕਾ ਵਾ ਪੂਰਾ ਇੱਕ ਤਰ੍ਹਾਂ ਸੀਲ ਕਰ ਦਿੱਤਾ ਗਿਆ ਵਾ, ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਵਾ, ਚੱਪੇ ਚੱਪੇ ਦੀ ਨਿਗਰਾਨੀ ਕੀਤੀ ਜਾ ਰਹੀ ਹੈ। ਸੋ ਡੌਗ ਸਕੁਆਡ, ਬੰਬ ਸਕੁਆਡ ਇੱਥੇ ਮੌਕੇ ਤੇ ਮੌਜੂਦ ਹੈ, ਉਹਨਾਂ ਵੱਲੋਂ ਜੋ ਤਿਆਰੀਆਂ ਦਾ ਨਿਗਰਾਨੀ ਹੈ ਜੋ ਕੀਤੀ ਜਾ ਰਹੀ ਹੈ ਇਲਾਕੇ ਦੀ। ਸੋ ਇੱਕ ਵੱਡੀ ਜਨਸਭਾ ਹੋਣ ਵਾਲੀ ਹੈ। ਦੇਖ ਸਕਦੇ ਹੋ ਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਭਾਜਪਾ ਦੇ ਵੱਲੋਂ ਇੱਥੇ ਕੁਰਸੀਆਂ ਲਗਾਈਆਂ ਗਈਆਂ ਨੇ, ਯਾਨੀ ਕਿ ਹਜ਼ਾਰਾਂ ਦੀ ਤਾਦਾਦ 'ਚ ਲੋਕਾਂ ਦੇ ਪਹੁੰਚਣ ਦੀ ਉਮੀਦ ਇੱਥੇ ਜਤਾਈ ਜਾ ਰਹੀ ਹੈ। ਸੋ ਸਿਆਸੀ ਪਾਰਟੀਆਂ ਦੇ ਵੱਲੋਂ ਚੋਣ ਪ੍ਰਚਾਰ ਇਸ ਵਕਤ ਤੇਜ਼ ਕਰ ਦਿੱਤਾ ਗਿਆ ਹੈ, ਕਿਉਂਕਿ ਜੋ ਚੋਣਾਂ ਨੇ, ਚੋਣਾਂ ਲਈ ਬੇਹੱਦ ਘੱਟ ਸਮਾਂ ਰਹਿ ਗਿਆ ਹੈ। ਜੋ ਪੰਜਾਬ ਦੇ ਵਿੱਚ VOTING ਹੈ, ਜੋ ਕਿ 1 ਜੂਨ ਨੂੰ ਹੋਣ ਜਾ ਰਹੀ ਹੈ, ਸੋ ਸਮਾਂ ਬੇਹੱਦ ਘੱਟ ਰਹਿ ਗਿਆ ਔਰ ਚੋਣ ਪ੍ਰਚਾਰ ਦੇ ਲਈ ਜੋ ਲੋਕ ਨੇ ਜੋ ਇੱਥੇ ਜੋ ਜਨਤਾ ਨੂੰ ਸੰਬੋਧਨ ਕਰਨ ਦੇ ਲਈ ਅਮਿਤ ਸ਼ਾਹ ਇੱਥੇ ਕੱਲ ਆ ਰਹੇ ਨੇ। ਸੋ ਕੱਲ ਸਮਾਂ ਜੋ ਰਹਿਣ ਵਾਲਾ ਹੈ ਇਸ ਰੈਲੀ ਦਾ, ਇਸ ਜਨਤਕ ਮੀਟਿੰਗ ਦਾ, ਜੋ ਕਿ ਲਗਭਗ ਸ਼ਾਮ ਦੇ 4 ਵਜੇ ਦੇ ਕਰੀਬ ਹੋਵੇਗਾ। ਜੋ ਇੱਥੇ ਅਮਿਤ ਸ਼ਾਹ ਹੈ ਇੱਥੇ ਇੱਕ ਹੈਲੀਕਾਪਟਰ ਦੇ ਰਾਹੀਂ ਇੱਥੇ ਪਹੁੰਚਣਗੇ ਔਰ ਨਜ਼ਦੀਕ ਹੀ ਹੈਲੀਪੈਡ ਹੈ ਬਣਾਇਆ ਗਿਆ ਵਾ। ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਜੋ ਇੱਕ ਹੈਲੀਪੈਡ ਜੋ ਇੱਥੇ ਬਣਾਇਆ ਗਿਆ ਵਾ ਤੇ ਦੋ ਹੈਲੀਪੈਡ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਬਣਾਏ ਗਏ ਨੇ ਸੁਰੱਖਿਆ ਦੇ ਪ੍ਰਬੰਧਾਂ ਨੂੰ ਮੱਦੇਨਜ਼ਰ ਰੱਖਦੇ ਹੋਏ। ਸੋ ਫਿਲਹਾਲ ਜੋ ਇਲਾਕੇ ਨੂੰ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਅਤੇ ਚੱਪੇ ਚੱਪੇ ਤੇ ਪੁਲਿਸ ਤਾਇਨਾਤ ਕੀਤੀ ਗਈ ਹੈ, ਸ਼ੂਟਰ ਪੁਲਿਸ ਦੇ ਤਾਇਨਾਤ ਨੇ, ਬੰਬ ਸਕੁਆਡ ਤਾਇਨਾਤ ਹੈ, ਡੌਗ ਸਕੁਆਡ ਤਾਇਨਾਤ ਹੈ, ਤਾਂ ਕਿ ਸੁਰੱਖਿਆ ਦੇ ਪ੍ਰਬੰਧ ਹੈ ਜੋ ਪੁਖਤਾ ਕੀਤੇ ਜਾਣ, ਕਿਉਂਕਿ ਦੇਸ਼ ਦੇ ਗ੍ਰਹਿ ਮੰਤਰੀ ਵੱਲੋਂ ਇਹ ਸੰਬੋਧਨ ਹੈ ਲੁਧਿਆਣੇ ਦੇ ਲੋਕਾਂ ਨੂੰ ਕੀਤਾ ਜਾ ਰਿਹਾ ਹੈ। ਸੋ ਫਿਲਹਾਲ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।